Mansa civil ਹਸਪਤਾਲ ਦਾ ਅੱਜ PunjabHealthSystemCoporation ਦੇ Director ਦੇ ਵੱਲੋਂ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਸਿਵਲ ਹਸਪਤਾਲ ਤੇ ਜੱਚਾ ਬੱਚਾ ਕੇਂਦਰ 'ਚ ਕਮੀਆਂ ਨੂੰ ਦੇਖਦੇ ਹੋਏ ਹਸਪਤਾਲ ਸਟਾਫ ਨੂੰ ਤਾੜਨਾ ਕਰਦੇ ਹੋਏ ਕਿਹਾ ਕਿ ਤੁਰੰਤ ਹਸਪਤਾਲ ਦੇ ਵਿੱਚ ਇਹ ਸਮੱਸਿਆਵਾਂ ਨੂੰ ਦੂਰ ਕੀਤਾ ਜਾਵੇ, ਨਹੀਂ ਤੇ ਕਾਰਵਾਈ ਕੀਤੀ ਜਾਏਗੀ। ਇਸ ਦੌਰਾਨ ਉਹਨਾਂ ਹਸਪਤਾਲ ਦੇ ਵਿੱਚ Late ਪਹੁੰਚਣ ਵਾਲੇ ਡਾਕਟਰਾਂ ਤੇ ਵੀ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਨੇ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਜੱਚਾ ਬੱਚਾ ਕੇਂਦਰ ਦੇ ਵਿੱਚ ਹਰ ਮਹੀਨੇ ਢਾਈ ਸੌ ਦੇ ਕਰੀਬ ਡਿਲੀਵਰੀਆਂ ਹੋ ਰਹੀਆਂ ਨੇ ਤੇ ਮੁਫਤ ਦਵਾਈ ਵੀ ਇਹਨਾਂ ਨੂੰ ਉਪਲਬਧ ਕਰਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਓਪੀਡੀ ਦੇ ਵਿੱਚ ਸੀਟਾਂ ਦੀ ਕਮੀ ਹੈ, ਜਿਸ ਨੂੰ ਤੁਰੰਤ ਪੂਰਾ ਕਰਨ ਦੇ ਐਸਐਮਓ ਨੂੰ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਇਸ ਦੌਰਾਨ ਉਹਨਾਂ ਇਹ ਵੀ ਦੱਸਿਆ ਕਿ ਹਸਪਤਾਲ 'ਚ ਸਮਾਨ ਦੀ ਵੀ ਕੁਝ ਕਮੀ ਦੇਖੀ ਗਈ ਹੈ, ਜਿਸ ਤਰ੍ਹਾਂ ਗਾਊਨ, ਬੈੱਡਸ਼ੀਟਾਂ ਆਦਿ ਦੀ ਕਮੀ ਸੀ, ਜਿਸ ਨੂੰ ਪੂਰਾ ਕਰਨ ਦੇ ਲਈ ਵੀ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਹਸਪਤਾਲ 'ਚ ਲਿਫਟ ਖਰਾਬ ਹੈ, ਉਸ ਨੂੰ ਵੀ ਜਲਦੀ ਹੀ ਠੀਕ ਕਰਵਾ ਦਿੱਤਾ ਜਾਏਗਾ।
ਕਮੀਆਂ ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਜਿਹੜਾ ਸਾਡਾ ਐਮਸੀਐਸ ਸੈਂਟਰ ਹੈ ਤੇ ਉੱਧਰਲਾ ਹਸਪੀਟਲ ਹੈ, ਇਹ ਦੋਨੋਂ ਬਹੁਤ ਅੱਛਾ ਕੰਮ ਕਰ ਰਹੇ ਆ। ਢਾਈ ਸੌ ਡਿਲੀਵਰੀਆਂ ਮਹੀਨੇ ਦੀਆਂ, ਜਿਨ੍ਹਾਂ ਦੇ ਵਿੱਚੋਂ ਸੌ ਸਿਜ਼ੇਰੀਅਨ ਇੱਧਰ ਹੋ ਰਹੇ ਆ। ਸਾਰੀਆਂ ਦਵਾਈਆਂ ਅੰਦਰੋਂ ਦੇ ਰਹੇ ਆ। ਜਿਹੜੇ ਟੈਸਟ ਸਾਡੇ ਕੋਲੇ ਨਹੀਂ ਹੁੰਦੇ, ਸਾਹਮਣੇ ਕ੍ਰਿਸ਼ਨਾ ਦੇ ਭੇਜ ਰਹੇ ਆ। ਕ੍ਰਿਸ਼ਨਾ ਦੇ ਰੇਟ ਵੀ ਚੈੱਕ ਕਰਕੇ ਆਏ ਆ ਵੀ ਕਿਤੇ ਕੋਈ ਕਿਸੇ ਤੋਂ ਰੁਪਈਆ ਵੱਧ ਤਾਂ ਨਹੀਂ ਲੈ ਰਹੇ, ਉਹ ਵੀ ਸਹੀ ਹੈਗੇ ਆ, ਉਹਨਾਂ ਦੀਆਂ ਰਿਪੋਰਟਾਂ ਵੀ ਸਹੀ ਆ ਰਹੀਆਂ। ਇੱਥੇ ਜਿਹੜੀ ਓਪੀਡੀ ਹੈਗੀ ਹੈ, ਇਹਦੇ ਵਿੱਚ ਮੈਨੂੰ ਥੋੜਾ ਲੱਗਿਆ ਕਿ ਮਰੀਜ਼ਾਂ ਦੇ ਬੈਠਣ ਦੀ ਕਮੀ ਹੈ, ਸੀਟਾਂ ਦੀ ਕਮੀ ਹੈਗੀ ਹੈ। ਉਹਦੇ ਵਾਸਤੇ ਮੈਂ ਬੇਨਤੀ ਕੀਤੀ ਹੈ ਐਸਐਮਓ ਸਾਹਿਬ ਨੂੰ ਕਿ ਮੇਰੇ ਮਾਨਸਾ ਛੱਡਣ ਤੋਂ ਪਹਿਲਾਂ ਪਹਿਲਾਂ ਦਸ ਬੈਂਚ ਹੋਰ ਲਵਾ ਦੇ। ਇੱਕ ਦੋ ਸਮਾਨ ਦੀ ਘਾਟਾਂ ਸੀਗੀਆਂ ਥੀਏਟਰ ਦੇ ਵਿੱਚ, ਜਿਵੇਂ ਕੋਈ ਔਜ਼ਾਰ ਸੀ, ਕੋਈ ਬੈੱਡ ਸ਼ੀਟਾਂ ਸੀਗੀਆਂ ਤੇ ਜਾਂ ਫਿਰ ਸਾਡੇ ਗਾਊਨ ਸੀਗੇ ਜਿਹਦੇ ਨੂੰ ਲੋੜ ਪੈਂਦੀ ਹੈ, ਤਾਂ ਉਹ ਵੀ ਐਸਐਮਓ ਮੈਮ ਨੇ ਆਰਡਰ ਕਰ ਦਿੱਤਾ, ਅੱਜ ਸ਼ਾਮ ਤੱਕ ਆ ਜਾਣਾ ਸਮਾਨ। ਇੱਥੇ ਇੱਕ ਇੱਥੋਂ ਦੀ ਲਿਫਟ ਖਰਾਬ ਹੈਗੀ ਹੈ, ਉਹਦੇ ਸੰਬੰਧ ਵਿੱਚ ਅਸੀਂ ਸਾਰੇ ਪੰਜਾਬ ਦਾ ਇਕੱਠਾ ਟੈਂਡਰ ਕਰਨ ਜਾ ਰਹੇ ਹਾਂ, ਪੰਜ ਸਾਲ ਦੀ ਐਮਸੀ ਕਰਾਉਣ ਜਾ ਰਹੇ ਹਾਂ ਤਾਂ ਕਿ ਐਸਐਮਓ ਸਾਹਿਬ ਨੂੰ ਤੇ ਡਾਕਟਰਾਂ ਨੂੰ ਇਸ ਜੰਜਾਲ ਚੋਂ ਕੱਢ ਲਈਏ। ਜਿਹੜੀ ਕੋਈ ਇਨਫਰਾਸਟ੍ਰਕਚਰ ਦੀ ਕੋਈ ਥੋੜੀ ਬਹੁਤ ਪ੍ਰੋਬਲਮ ਹੈ, ਇੰਜੀਨੀਅਰਿੰਗ ਵਿੰਗ ਉਹਦਾ ਐਸਟੀਮੇਟ ਲਗਾਇਆ ਕੋਈ ਲੱਖ ਸਵਾ ਲੱਖ ਰੁਪਏ ਦਾ ਐਸਟੀਮੇਟ ਹੈਗਾ, ਉਹ ਅਸੀਂ ਇੱਥੋਂ ਦਿਲਾ ਕੇ ਪੈਸੇ ਤੇ ਅਸੀਂ ਉਹ ਵੀ ਛੇਤੀ ਪੂਰੀ ਕਰਾ ਦੇਣੀ। ਹੋਰ ਦੱਸੋ।
ਅਹ ਸਰ ਸਰ ਐਂਬੂਲੈਂਸਾਂ ਨੂੰ ਲੈ ਕੇ ਮਰੀਜ਼ਾਂ ਦਾ ਵੀ ਜਿਹੜਾ ਅਹ, ਕਿਤੇ ਨਾ ਕਿਤੇ ਗਿਲਾ ਰਹਿੰਦਾ।
ਹਾਂ,
ਤੁਸੀਂ ਵੀ ਐਂਬੂਲੈਂਸ ਵੇਖੀ ਹੈ ਜੀ, ਉਹ ਸਾਫ਼ ਸਫਾਈ ਨੂੰ ਲੈ ਕੇ ਕਿਸ ਤਰ੍ਹਾਂ ਦਾ?
ਗੱਲ ਇਸ ਤਰ੍ਹਾਂ ਹੈ ਜੀ ਕਿ ਦੇਖੋ, ਆਪਣਾ ਘਰ ਵੀ ਹੁੰਦਾ ਹੈ, ਉੱਥੇ ਵੀ ਆਪਣੇ ਘਰੇ ਅਸੀਂ ਆਪ ਵੀ ਕੰਮ ਕਰਦੇ ਹਾਂ, ਘਰੋਂ ਕੋਈ ਬਾਹਰੋਂ ਵੀ ਆ ਕੇ ਸਾਡੀ ਮਦਦ ਕਰ ਰਿਹਾ ਹੁੰਦਾ ਹੈ, ਅਸੀਂ ਵੀ ਉਹਨੂੰ ਕਹਿੰਦੇ ਆ ਵੀ ਭਾਈ ਆਹ ਕੋਨਾ ਅੱਜ ਸਮਾਰ ਕੇ ਵੇਖ ਲਈ, ਸਮਝ ਗਏ ਕਿ ਨਹੀਂ? ਉੱਥੇ ਵੀ ਇੱਕ ਕੋਨੇ ਬਾਰੇ ਤਾਂ ਉਹ ਇਸ ਤਰ੍ਹਾਂ ਦੀਆਂ ਸਲਾਹਾਂ ਹੁੰਦੀਆਂ, ਐਡਵਾਈਜ਼ਰੀਜ਼ ਹੁੰਦੀਆਂ, ਉਹ ਪਾ ਦੇਈਦੀਆਂ। ਮੇਰਾ ਫਰਜ਼ ਵੀ ਹੈ ਕਿ ਮੈਂ ਉਹਨਾਂ ਦੇ ਧਿਆਨ 'ਚ ਲਿਆਵਾਂ ਵੀ ਭਾਈ ਐਂਬੂਲੈਂਸ ਹੈ, ਇਹ ਮਰੀਜ਼ ਦੇ ਨੂੰ ਸੰਭਾਲ ਕੇ ਰੱਖੋ।
ਸਰ, ਸਿਵਲ ਹਸਪਤਾਲ ਵਿੱਚ ਜਨਰਲ ਵਾਰਡ ਹੈ ਜੀ, ਉਹਦੇ ਵਿੱਚ ਅਣਪਛਾਤੇ ਵਿਅਕਤੀ ਬਹੁਤ ਜ਼ਿਆਦਾ ਆਉਂਦੇ ਆ ਤੇ ਉੱਥੇ ਕਈ ਵਾਰੀ ਚੋਰੀਆਂ ਵੀ ਹੋਈਆਂ, ਕਦੇ ਮੋਬਾਇਲ ਚੋਰੀ ਹੋ ਗਿਆ, ਕਦੇ ਕੁਛ ਹੋ ਗਿਆ ਤੇ ਉਸ
ਹੂੰ ਜਿਹੜਾ ਆਪਣਾ ਵਾਰਡ ਹੁੰਦਾ ਨਾ ਜੀ, ਦੇਖੋ ਆਪਾਂ ਜਿਹੜੀ ਸਰਕਾਰ ਪਹਿਲਾਂ ਹੀ ਡਾਕਟਰਸ ਤੇ ਪੈਰਾਮੈਡੀਕਲ ਸਟਾਫ ਦੀ ਸਿਕਿਉਰਿਟੀ ਦੇ ਪ੍ਰਤੀ ਬੜੀ ਸੰਵੇਦਨਸ਼ੀਲ ਹੈਗੀ ਹੈ ਤੇ ਅਸੀਂ ਕੈਮਰਿਆਂ ਵਾਸਤੇ ਤਾਂ ਪੈਸੇ ਦੇ ਦਿੱਤੇ ਆ, ਕੈਮਰੇ ਲੱਗ ਵੀ ਜਾਣੇ ਆ, ਉਹਦੇ ਵਾਸਤੇ ਇੰਸਟਰਕਸ਼ਨ ਸਿਕਿਉਰਿਟੀ ਗਾਰਡਸ ਤੇ ਵੀ ਬੜੀ ਛੇਤੀ ਸਰਕਾਰ ਨੇ ਫੈਸਲਾ ਲੈ ਕੇ ਉਹਦਾ ਫੈਸਲਾ ਕਰ ਦੇਣਾ।
ਹਾਂਜੀ।
ਔਰ ਇਸ ਦੇ ਨਾਲ ਹੀ ਜਿਹੜੇ ਮਰੀਜ਼ ਦੇ ਨਾਲ ਦੇ ਰਿਸ਼ਤੇਦਾਰ ਹੈ, ਥੋੜੀ ਜਿਹੀ ਜ਼ਿੰਮੇਵਾਰੀ ਉਹਨਾਂ ਦੀ ਵੀ ਬਣ ਜਾਂਦੀ ਹੈ ਕਿ ਜੇ ਉਹ ਦੇਖਣ ਕਿ ਕੋਈ ਗੈਰ ਬੰਦਾ ਉੱਥੇ ਘੁੰਮ ਰਿਹਾ ਤਾਂ ਉਹਨੂੰ ਪੁੱਛ ਲੈਣ ਕਿ ਬਈ ਤੂੰ ਇੱਥੇ ਕੀ ਕਰਦਾ ਫਿਰਦਾ।
ਸਰ, ਜਦੋਂ ਤੁਸੀਂ ਹਸਪੀਟਲ ਦੇ ਵਿੱਚ ਪਹੁੰਚੇ ਤਾਂ ਕੁਝ ਡਾਕਟਰ ਵੀ ਜਿਹੜੇ ਗੈਰ ਹਾਜ਼ਰ ਸੀ, ਅਜੇ ਤੱਕ ਪਹੁੰਚੇ ਨਹੀਂ ਸੀਗੇ।
ਹੂੰ
ਤੁਹਾਡੇ ਆਉਣ ਤੋਂ ਬਾਅਦ ਆਏ ਨੇ ਜੀ ਡਾਕਟਰ।
ਹੂੰ ਉਸ ਸੰਬੰਧ ਵਿੱਚ ਜੋ ਵੀ ਬਣਦੀ ਕਾਰਵਾਈ ਹੈ ਉਹ ਹੋਊਗੀ।
ਕਿੰਨੇ ਕੁ ਡਾਕਟਰ ਸੀਗੇ ਸਰ ਜਿਹੜੇ ਤੁਹਾਡੇ?
ਨਹੀਂ, ਉਹ ਪੂਰੀ ਲਿਸਟ ਹੈ ਜੀ, ਜਿਹੜੇ ਵੀ ਹੈਗੇ ਆ ਉਹਨਾਂ ਦੇ ਸੰਬੰਧ ਵਿੱਚ ਦਿਸ਼ਾ ਨਿਰਦੇਸ਼ ਦੇ ਦਿੱਤੇ ਗਏ ਹੈ ਤੇ ਉਸ ਦੇ ਸੰਬੰਧ ਵਿੱਚ ਕਾਰਵਾਈ ਹੋਏ।